ਆਇਰਨ ਮੈਨ ਸਰਦਾਰ ਵੱਲਭ ਭਾਈ ਪਟੇਲ ਦੀ 150ਵੀਂ ਜਯੰਤੀ ਨੂੰ ਸਮਰਪਿਤ ਪਟਿਆਲਾ ਦੇ ਵਿੱਚ 17 ਨਵੰਬਰ ਨੂੰ ਕੱਢਿਆ ਜਾਵੇਗਾ ਯੂਨਿਟੀ ਮਾਰਚ। ਇਸ ਯੂਨਿਟੀ ਮਾਰਚ ਦਾ ਉਦੇਸ਼ ਨੌਜਵਾਨਾਂ ਦੀ ਏਕਤਾ ਨੂੰ, ਦੇਸ਼ ਭਗਤੀ ਤੇ ਕਰਤੱਵ ਦੀ ਭਾਵਨਾ ਨੂੰ ਜਾਗਰਿਤ ਕਰਨਾ ਹੈ। ਇਸ ਦੇ ਵਿੱਚ ਜਾਣਕਾਰੀ ਦਿੰਦਿਆਂ ਜ਼ਿਲ੍ਹਾ ਯੂਥ ਅਫਸਰ ਵੀਰਦੀਪ ਕੌਰ ਤੇ ਉਹਨਾਂ ਦੇ ਨਾਲ ਡਾਕਟਰ ਅਨਹਦ ਸਿੰਘ ਗਿੱਲ, NSS coordinator, Punjabi university Patiala ਇਸ ਮੌਕੇ ਤੇ ਮੌਜੂਦ ਰਹੇ ਤੇ ਇਸ ਮੌਕੇ ਦੇ ਉੱਪਰ ਉਹਨਾਂ ਦੇ ਨਾਲ ਵਿਜੇ ਕੁੱਕਾ, ਜ਼ਿਲ੍ਹਾ ਪ੍ਰਧਾਨ ਭਾਰਤੀ ਜਨਤਾ ਪਾਰਟੀ ਵੀ ਮੌਜੂਦ ਰਹੇ।
ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਮੇਰੇ ਨਾਲ ਰਿਸਪੈਕਟਡ ਮੈਂਬਰਸ ਤੇ ਮੀਡੀਆ ਦਾ ਸਵਾਗਤ ਹੈ। Ministry of Youth Affairs and Sports ਦੁਆਰਾ ਸਰਦਾਰ ਵੱਲਭ ਭਾਈ ਪਟੇਲ ਜੀ ਦੀ 150ਵੀਂ ਬਰਥ ਐਨੀਵਰਸਰੀ ਮਨਾਈ ਜਾ ਰਹੀ ਹੈ, ਜੋ ਕਿ ਪੂਰੇ ਦੇਸ਼ ਭਰ ਵਿੱਚ ਅਲੱਗ-ਅਲੱਗ ਪ੍ਰੋਗਰਾਮਸ ਆਰਗੇਨਾਈਜ਼ ਕੀਤੇ ਜਾ ਰਹੇ ਨੇ। ਮਾਈ ਭਾਰਤ ਪਟਿਆਲਾ ਦੁਆਰਾ ਆਇਰਨ ਮੈਨ ਆਫ ਇੰਡੀਆ ਵੱਲਭ ਭਾਈ ਪਟੇਲ ਜੀ ਨੂੰ ਸ਼ਰਧਾਂਜਲੀ ਭੇਂਟ ਕਰਨ ਲਈ ਪੂਰੇ ਜ਼ਿਲ੍ਹੇ ਦੇ ਵਿੱਚ ਦੋ ਪਦਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ, ਜੋ ਕਿ 14 ਤਰੀਕ ਨੂੰ ਸਮਾਣਾ ਅਤੇ 17 ਤਰੀਕ ਨੂੰ ਪਟਿਆਲਾ ਦੇ ਵਿੱਚ ਕਰਵਾਈਆਂ ਜਾ ਰਹੀਆਂ ਹਨ। ਵੱਲਭ ਭਾਈ ਪਟੇਲ ਜੀ ਭਾਰਤ ਦੇ ਲੋਹ ਪੁਰਸ਼ ਵਜੋਂ ਜਾਣੇ ਜਾਂਦੇ ਹਨ ਤੇ ਆਪਾਂ ਨੂੰ ਸਭ ਨੂੰ ਪਤਾ ਹੈ ਕਿ 31 ਅਕਤੂਬਰ ਨੂੰ ਇਹਨਾਂ ਦੀ ਬਰਥ ਐਨੀਵਰਸਰੀ ਮਨਾਈ ਜਾਂਦੀ ਹੈ, ਜੋ ਕਿ ਇੱਕ ਯੂਨਿਟੀ ਡੇ ਦੇ ਵਿੱਚ, ਏਕਤਾ ਦਿਵਸ ਦੇ ਅਕੋਰਡਿੰਗ ਮਨਾਈ ਜਾਂਦੀ ਹੈ। ਇਸ ਮਾਈ ਭਾਰਤ ਪੋਰਟਲ ਦੇ ਉੱਤੇ 6 ਅਕਤੂਬਰ ਨੂੰ ਆਨਰੇਬਲ ਮਿਨਿਸਟਰ ਡਾਕਟਰ ਮਨਸੁਖ ਮਾਂਡਵੀਆ ਜੀ ਨੇ, Minister of Youth Affairs and Sports, Government of India ਦੁਆਰਾ ਮਾਈ ਭਾਰਤ ਪੋਰਟਲ ਦੇ ਉੱਤੇ ਇਹਦਾ ਲਾਂਚ ਕੀਤਾ ਗਿਆ ਇਸ ਇਨੀਸ਼ੀਏਟਿਵ ਦਾ। ਤੇ ਇਹ ਪਾਰਟਿਸਪੈਂਟਸ ਆ ਜੋ ਇਸ ਪੋਰਟਲ ਦੇ ਉੱਤੇ, ਮਾਈ ਭਾਰਤ ਪੋਰਟਲ ਦੇ ਉੱਤੇ ਜਾ ਕੇ ਪਾਰਟਿਸਪੇਟ ਕਰ ਸਕਦੇ ਨੇ ਤੇ ਉਹਦੇ ਜੋ 150 ਵਿਨਰਸ ਨੇ, ਉਹਨਾਂ ਨੂੰ ਨੈਸ਼ਨਲ ਪਦ ਯਾਤਰਾ ਦੇ ਵਿੱਚ ਪਾਰਟਿਸਪੇਸ਼ਨ ਦਿੱਤਾ ਜਾਏਗਾ। ਇਹ ਜੋ ਪ੍ਰੋਗਰਾਮ ਹੈ, ਉਹਦੇ ਵਿੱਚ ਤਿੰਨ ਸਟੇਜਸ ਦੇ ਵਿੱਚ ਚੱਲ ਰਿਹਾ, 6 ਅਕਤੂਬਰ ਤੋਂ ਲੈ ਕੇ 31 ਅਕਤੂਬਰ ਤੱਕ। ਉਹਦੇ ਵਿੱਚ ਪ੍ਰੀ ਇਵੈਂਟ ਐਕਟੀਵਿਟੀਜ਼ ਕਰਵਾਈਆਂ ਜਾ ਰਹੀਆਂ ਨੇ, ਜਿਨ੍ਹਾਂ ਬਾਰੇ ਤੁਹਾਨੂੰ ਡਾਕਟਰ ਆਨੰਦ ਸਰ ਦੱਸਣਗੇ। ਐਂਡ ਸੈਕਿੰਡ ਸਟੇਜ ਹੈ 31 ਅਕਤੂਬਰ ਤੋਂ 25 ਨਵੰਬਰ ਤੱਕ, ਜਿਹਦੇ ਵਿੱਚ ਕਿ ਪੂਰੇ ਜ਼ਿਲ੍ਹੇ, ਹਰ ਇੱਕ ਜ਼ਿਲ੍ਹੇ ਦੇ ਵਿੱਚ, ਪੂਰੇ ਦੇਸ਼ ਭਰ ਦੇ ਵਿੱਚ ਦੋ ਦੋ ਪਦ ਯਾਤਰਾ ਕਰਵਾਈਆਂ ਜਾ ਰਹੀਆਂ ਨੇ। ਉਹ ਇੱਕ ਨੈਸ਼ਨਲ, ਫਿਰ ਉਹਨਾਂ ਦੇ ਵਿੱਚ ਜੋ ਪਾਰਟਿਸਪੇਸ਼ਨ ਹੈ ਨੈਸ਼ਨਲ ਲੈਵਲ ਤੇ 26 ਨਵੰਬਰ ਤੋਂ ਲੈ ਕੇ 6 ਦਸੰਬਰ ਤੱਕ ਨੈਸ਼ਨਲ ਪਦ ਯਾਤਰਾ ਹੋਣੀ ਹੈ। ਉਹਦੇ ਵਿੱਚ 152 ਕਿਲੋਮੀਟਰ ਦੀ ਜੋ ਰਹੇਗੀ, ਸਪੇਸ ਕਵਰ ਕੀਤੀ ਜਾਏਗੀ, ਉਹ ਕਰਮਸਰ ਤੋਂ ਲੈ ਕੇ ਸਟੈਚੂ ਆਫ ਯੂਨਿਟੀ ਤੱਕ ਰਹੇਗੀ ਇਹ। ਹਾਂਜੀ, ਮੈਂ ਮਾਈ ਭਾਰਤ ਪਟਿਆਲਾ ਵੱਲੋਂ ਪੂਰੇ ਜ਼ਿਲ੍ਹੇ ਦੇ ਵਾਸੀਆਂ ਨੂੰ ਇਹੀ ਅਪੀਲ ਕਰਦੀ ਹਾਂ ਕਿ ਵੱਧ ਤੋਂ ਵੱਧ ਪਾਰਟਿਸਪੇਸ਼ਨ ਦਿਖਾਈ ਜਾਵੇ, ਤਾਂ ਜੋ ਇਹ ਸਰਕਾਰ ਦੁਆਰਾ ਚਲਾਇਆ ਗਿਆ ਇਸ ਸ਼ਰਧਾਂਜਲੀ ਪ੍ਰੋਗਰਾਮ ਨੂੰ ਵੱਧ ਚੜ੍ਹ ਕੇ ਸਫਲਤਾਪੂਰਵਕ ਮਨਾਇਆ ਜਾਵੇ।
ਪਟਿਆਲੇ ਦੇ ਵਿੱਚ ਜਿਹੜੀ ਤੁਸੀਂ ਪਦ ਯਾਤਰਾ ਸ਼ੁਰੂ ਕਰ ਰਹੇ ਹੋ, ਉਹ ਕਦੋਂ ਸਟਾਰਟ ਹੋਏਗੀ ਔਰ ਟਾਈਮਿੰਗ ਕੀ ਹੋਏਗੀ?
ਸਰ, 17 ਤਰੀਕ ਨੂੰ ਟਾਈਮਿੰਗ ਸਵੇਰ 8 ਵਜੇ ਦੀ ਟਾਈਮਿੰਗ ਰੱਖੀ ਹੋਈ ਹੈ ਸਰ।
ਕੌਣ ਕੌਣ ਪਾਰਟਿਸਿਪੇਟ ਕਰ ਸਕਦਾ ਜੀ ਇਸ ਵਿੱਚ?
ਸਰ, ਇਹਦੇ ਵਿੱਚ ਸਾਰੇ ਸਕੂਲ ਦੇ ਬੱਚੇ, ਕਾਲਜ ਦੇ ਬੱਚੇ, ਰੂਰਲ ਯੂਥ ਤੇ ਸਾਰੇ ਬੱਚੇ ਜੋ ਵੀ ਪਾਰਟਿਸਿਪੇਟ ਕਰਨਾ ਚਾਹੁੰਦੇ, ਇਹ ਓਪਨ ਹੈ। ਕੋਈ ਵੀ ਮਾਈ ਭਾਰਤ ਪੋਰਟਲ ਤੇ ਜਾ ਕੇ ਇੱਕ ਇਵੈਂਟ ਬਣਿਆ ਹੋਇਆ ਡਿਸਟ੍ਰਿਕਟ ਲੈਵਲ ਪਦ ਯਾਤਰਾ ਦਾ, ਉਹਦੇ ਚ ਪਾਰਟਿਸਿਪੇਸ਼ਨ ਕਰ ਸਕਦਾ ਹੈ, ਰਜਿਸਟ੍ਰੇਸ਼ਨ ਕਰ ਸਕਦਾ ਹੈ and then on the spot ਵੀ ਉਹਨਾਂ ਦੀ ਰਜਿਸਟ੍ਰੇਸ਼ਨ ਅਵੇਲੇਬਲ ਰਹੇਗੀ।
ਕੋਈ ਚਾਰਜੇਸ ਹੈ ਉਸ
No sir, no charges.
ਇੱਕ ਤੁਹਾਡਾ ਲਿਖਿਆ ਸਰਦਾਰ @150, ਉਸ ਦਾ ਕੀ ਮਤਲਬ ਹੈ?
ਸਰ, ਇਹ ਸਰਦਾਰ 150th birth anniversary ਮਨਾਈ ਜਾ ਰਹੀ ਹੈ ਸਰਦਾਰ ਵੱਲਭ ਭਾਈ ਪਟੇਲ ਜੀ ਦੀ। ਇਸੇ ਲਈ ਸਰਦਾਰ @150 ਯੂਨਿਟੀ ਮਾਰਚ ਦੇ ਨਾਮ ਤੇ ਇਹ ਪ੍ਰੋਗਰਾਮ ਲਾਂਚ ਕੀਤਾ ਗਿਆ ਸਰ।
ਇੱਕ ਲਿਖਿਆ ਤੁਸੀਂ ਇੱਕ ਭਾਰਤ ਆਤਮ ਨਿਰਭਰ ਭਾਰਤ, ਉਸ ਦਾ ਕੀ ਮਤਲਬ ਹੈ?
ਸਰ, ਇੱਕ ਭਾਰਤ ਆਤਮ ਨਿਰਭਰ ਭਾਰਤ ਦੇ ਰਿਗਾਰਡਿੰਗ ਆਪਾਂ ਇਹਦੇ 'ਚ ਜੋ ਐਕਟੀਵਿਟੀਜ਼ ਹੋ ਰਹੀਆਂ ਨੇ, ਉਹ ਸਾਰੀਆਂ ਕਰਵਾਈਆਂ। ਆਪਣੇ ਰਿਸਪੈਕਟਡ ਪ੍ਰਾਈਮ ਮਿਨਿਸਟਰ ਜੀ ਦੁਆਰਾ ਇਹ ਇੱਕ ਸੁਨੇਹਾ ਦਿੱਤਾ ਗਿਆ ਸੀ, ਉਹਦੇ ਰਿਗਾਰਡਿੰਗ ਪ੍ਰੀ ਇਵੈਂਟ ਐਕਟੀਵਿਟੀਜ਼ ਦੇ ਵਿੱਚ ਸ਼ਪਥ ਤੇ ਹੋਰ ਬਹੁਤ ਸਾਰੀਆਂ ਐਕਟੀਵਿਟੀਜ਼ ਕੰਡਕਟ ਕਰਵਾਈਆਂ ਜਾ ਰਹੀਆਂ ਨੇ ਜੀ ਸਰ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਡਾਕਟਰ ਆਨੰਦ ਸਿੰਘ ਗਿੱਲ, ਮੈਂ ਐਨਐਸਐਸ ਕੋਆਰਡੀਨੇਟਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ। ਜਿਸ ਤਰ੍ਹਾਂ ਮੈਡਮ ਨੇ ਪਹਿਲਾਂ ਦੱਸਿਆ ਕਿ ਸਰਦਾਰ ਵੱਲਭ ਭਾਈ ਪਟੇਲ ਦੀ 150th birth anniversary ਲਈ ਮਿਨਿਸਟਰੀ ਆਫ ਯੂਥ ਅਫੇਅਰ ਵੱਲੋਂ ਆਪਾਂ ਨੂੰ ਪ੍ਰੋਗਰਾਮ ਆਇਆ ਜੀ, ਜਿਹਦੇ ਵਿੱਚ ਯੂਨਿਟੀ ਮਾਰਚ ਕਰਵਾ ਰਹੇ ਹਾਂ। ਐਂਡ ਉਸ ਯੂਨਿਟੀ ਮਾਰਚ ਤੋਂ ਪਹਿਲਾਂ ਕਈ ਪ੍ਰੀ ਐਕਟੀਵਿਟੀਜ਼ ਹੈਗੀਆਂ ਨੇ ਜੋ ਅਸੀਂ ਅਲੱਗ-ਅਲੱਗ ਕਾਲਜਸ ਦੇ ਵਿੱਚ ਐਂਡ ਈਵਨ ਸਾਡੀ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ ਅਸੀਂ ਕਰਵਾ ਰਹੇ ਹਾਂ ਜੀ। ਕਿਉਂਕਿ ਇਹ ਜਿਹੜਾ ਪ੍ਰੋਗਰਾਮ ਹੈਗਾ ਸਾਰਾ ਆਪਣਾ ਇਹ ਮਾਈ ਭਾਰਤ ਤੇ ਐਨਐਸਐਸ ਵੱਲੋਂ ਕੋਲੈਬੋਰੇਟ ਕਰਕੇ ਕੀਤਾ ਜਾਣਾ ਜੀ। ਤਾਂ ਉਹ ਆਪਣੇ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਅਸੀਂ ਪੰਜਾਬੀ ਯੂਨੀਵਰਸਿਟੀ ਪਟਿਆਲਾ ਹੋ ਗਈ, ਥਾਪਰ ਯੂਨੀਵਰਸਿਟੀ ਹੋ ਗਈ ਐਂਡ ਦੋ ਯੂਨੀਵਰਸਿਟੀਜ਼ ਹੋਰ ਨੇ ਜੀ, ਉਹਨਾਂ ਦੇ ਨਾਲ ਮਿਲ ਕੇ ਅਸੀਂ ਕਰਵਾ ਰਹੇ ਹਾਂ। ਸਾਡੇ ਜਿਹੜੇ ਐਨਐਸਐਸ ਦੇ ਵਲੰਟੀਅਰਸ ਨੇ, they will participate, ਕਿ ਉਹ ਇਕੁਅਲੀ ਇਹਨਾਂ ਨਾਲ ਕੋਲੈਬੋਰੇਟ ਕਰਨਗੇ। ਐਂਡ ਜਿਹੜੀ ਪ੍ਰੀ ਇਵੈਂਟਸ ਨੇ, ਉਹ ਸਾਰੀਆਂ ਆਪਣੇ ਕਾਲਜਸ ਐਂਡ ਯੂਨੀਵਰਸਿਟੀ ਦੇ ਵਿੱਚ ਹੋ ਰਹੀਆਂ ਨੇ ਜੀ। ਪ੍ਰੀ ਇਵੈਂਟਸ ਦੇ ਵਿੱਚ ਜਿਸ ਤਰ੍ਹਾਂ ਪੰਜਾਬੀ ਯੂਨੀਵਰਸਿਟੀ ਦੀ ਗੱਲ ਕਰਾਂ ਜੀ, ਸਾਡੇ ਕੋਲੇ 280 ਯੂਨਿਟਸ ਨੇ ਐਨਐਸਐਸ ਦੀਆਂ ਜੀ ਤੇ 180 ਕਾਲਜਸ ਦੇ ਵਿੱਚ ਚੱਲ ਰਹੇ ਨੇ। ਤਾਂ ਉੱਥੇ ਸਾਰੇ ਕਾਲਜਸ ਦੇ ਵਿੱਚ ਉਹ ਆਪਣੇ ਲੈਵਲ ਤੇ ਐਕਟੀਵਿਟੀਜ਼ ਹੋ ਰਹੀਆਂ ਨੇ, ਜਿਸ ਤਰ੍ਹਾਂ ਐਸੇ ਕੰਪੀਟੀਸ਼ਨਸ ਹੋ ਗਏ, then there is drug pledge ceremonies ਹੋ ਗਈ ਜੀ, then poster making ਹੋ ਗਿਆ ਐਂਡ ਇਸ ਤਰ੍ਹਾਂ ਦੇ ਕੰਪੀਟੀਸ਼ਨ ਜਿਹੜੇ ਆਪਣੇ ਪਟੇਲ ਜੀ ਨੇ ਉਹਨਾਂ ਦੀ ਲਾਈਫ ਦੇ ਉੱਤੇ। ਸੋ ਇਹ ਕਾਲਜਸ ਕਰਵਾ ਰਹੇ ਨੇ, ਕਈ ਅੱਜ ਵੀ ਕਰਵਾ ਰਹੇ ਨੇ ਜੀ। ਉਹਨਾਂ ਦੀਆਂ ਜੋ ਵੀ ਸਾਰੀਆਂ ਫੋਟੋਗ੍ਰਾਫਸ ਵਗੈਰਾ ਨੇ, ਉਹ ਅੱਗੇ ਅਸੀਂ ਸ਼ੇਅਰ ਕੀਤੀਆਂ ਜਾ ਰਹੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਇਹ ਖਤਮ ਹੋਊਗਾ ਜੀ, ਉਸ ਤੋਂ ਬਾਅਦ ਜਿਸ ਤਰ੍ਹਾਂ ਮੈਡਮ ਨੇ ਦੱਸਿਆ ਜੀ, 14 ਤੇ 17 ਨਵੰਬਰ ਨੂੰ ਪਦ ਯਾਤਰਾ ਰੱਖੀ ਹੋਈ ਹੈ, ਉਹਦੇ ਵਿੱਚ ਸਾਡੇ ਐਨਐਸਐਸ ਦੇ ਵਲੰਟੀਅਰਸ ਪਾਰਟਿਸਿਪੇਟ ਕਰਨਗੇ ਜੀ।
ਸਰ, ਇਹਦਾ ਉਦੇਸ਼ ਕੀ ਹੈ, ਮਤਲਬ ਯੂਨਿਟੀ ਮਾਰਚ?
ਇਹਦਾ ਉਦੇਸ਼ ਹੈ ਜੀ ਇਹ ਹੈ ਕਿ ਆਪਾਂ ਜਿਹੜਾ ਅੱਜ ਦਾ ਯੂਥ ਹੈ ਨੀ, ਉਹਨੂੰ ਇੱਕ ਯੂਨਿਟੀ, ਉਹਨੂੰ ਇੱਕ ਪਲੇਟਫਾਰਮ ਤੇ ਇਕੱਠਾ ਕਰ ਸਕੀਏ, ਤਾਂ ਕਿ ਉਹਨਾਂ ਨੂੰ ਪਤਾ ਲੱਗੇ ਕਿ ਅਸੀਂ ਯੂਨਿਟੀ ਦੇ ਵਿੱਚ ਰਹਿ ਕੇ ਅਸੀਂ ਅੱਗੇ ਕਿਸ ਤਰ੍ਹਾਂ ਵੱਧ ਸਕਦੇ ਹਾਂ ਜੀ।
ਜਿਵੇਂ ਤੁਸੀਂ ਗੱਲ ਕੀਤੀ ਹੈ ਕਿ ਬਾਕੀ ਹੋਰ ਪ੍ਰੋਗਰਾਮ ਵੀ ਚਲਾਏ ਰਹੇ ਨੇ, ਇਸ ਦੇ ਵਿੱਚ ਮਤਲਬ ਜਿਹੜੀ ਤੁਸੀਂ ਗੱਲ ਕੀਤੀ ਹੈ, ਬੱਚੇ ਵੀ ਆ ਸਕਦੇ ਨੇ ਇਹਦੇ ਵਿੱਚ ਜਾਂ ਕੋਈ ਯੂਥ ਦਾ?
ਜਿਹੜਾ ਜੀ ਪ੍ਰੀ ਇਵੈਂਟਸ ਦੀ ਗੱਲ, ਪ੍ਰੀ ਇਵੈਂਟਸ ਦੇ ਵਿੱਚ ਜਿਵੇਂ ਕਾਲਜ ਲੈਵਲ ਤੇ ਕਿਸੇ ਕਾਲਜ ਦੇ ਵਿੱਚ ਹੋ ਰਿਹਾ ਜੀ, ਤਾਂ ਉਸ ਕਾਲਜ ਦੇ ਬੱਚੇ ਪਾਰਟਿਸਿਪੇਟ ਕਰ ਰਹੇ ਨੇ।
ਔਰ ਬਾਹਰੋਂ ਵੀ ਬੱਚੇ ਆ ਸਕਦੇ ਨੇ?
ਨਹੀਂ, ਬਾਹਰੋਂ ਕਰ ਸਕਦੇ ਨੇ, ਬਟ ਮੋਸਟਲੀ ਕਿਉਂਕਿ ਇਹ ਜਿਹੜੇ ਸਪੋਜ਼ ਜਿਸ ਤਰ੍ਹਾਂ ਅਸੀਂ ਕਿਸੇ ਵੀ ਕਾਲਜ ਹੈ, ਤਾਂ ਉੱਥੋਂ ਦੇ ਕਾਲਜ ਦੇ ਬੱਚੇ ਹੀ ਇਹਨਾਂ ਨੇ ਪਾਰਟਿਸਿਪੇਟ ਕੀਤਾ ਜੀ ਉਹਨਾਂ ਦੇ ਵਿੱਚ।
ਇਹਦੀ ਰਜਿਸਟ੍ਰੇਸ਼ਨ ਦਾ ਆਸਾਨੀ ਨਾਲ ਕਿਵੇਂ ਦੱਸ ਸਕਦੇ ਹੋ ਕਿ ਆਮ ਲੋਕਾਂ ਦੇ ਰਜਿਸਟ੍ਰੇਸ਼ਨ ਕਰਨੀ ਹੋਵੇ ਤਾਂ ਕਿਸ ਤਰ੍ਹਾਂ ਕਰ ਸਕਦੇ ਹੋ?
ਪ੍ਰੀ ਇਵੈਂਟਸ ਲਈ ਜੀ?
ਜੀ।
ਪ੍ਰੀ ਇਵੈਂਟਸ ਲਈ ਕੋਈ ਰਜਿਸਟ੍ਰੇਸ਼ਨ ਲਿੰਕ ਨਹੀਂ ਹੈਗਾ ਜੀ, ਇਹ ਇੱਕ ਆਪਣੇ ਲੈਵਲ ਤੇ ਹੀ ਕਰਵਾ ਰਹੇ ਆ ਜੀ ਕਾਲਜ ਵਾਲੇ। ਜਿਹੜਾ ਰਜਿਸਟ੍ਰੇਸ਼ਨ ਲਿੰਕ ਉਹ ਆਪਣਾ ਪਦ ਯਾਤਰਾ ਦੇ ਲਈ ਹੈ ਜੀ। ਜਿਹੜੇ ਉਹ ਬੱਚੇ ਪਦ ਯਾਤਰਾ ਦੇ ਵਿੱਚ ਪਾਰਟਿਸਿਪੇਟ ਕਰਨਾ ਚਾਹੁੰਦੇ ਨੇ, ਈਵਨ ਬੱਚੇ ਜਾਂ ਕੋਈ ਵੀ ਕਰਨਾ ਚਾਹੁੰਦਾ, ਤਾਂ ਉੱਥੇ ਜਾ ਕੇ ਉਹ ਰਜਿਸਟਰ ਕਰ ਸਕਦੇ ਨੇ ਜੀ।
ਉਹਦੇ ਲਈ ਕੀ ਕੋਈ ਸਕੈਨਰ ਵਗੈਰਾ ਹੈ ਜਾਂ ਕੋਈ ਵੈਬਸਾਈਟ?
QR code ਵੀ ਹੈ ਜੀ ਤੇ ਮਾਈ ਭਾਰਤ ਪੋਰਟਲ ਹੈ ਜੀ, ਉਹਦੇ ਉੱਪਰ ਪਟਿਆਲਾ ਡਿਸਟ੍ਰਿਕਟ ਦਾ ਇੱਕ ਲਿੰਕ ਬਣਿਆ ਹੋਇਆ, ਅਸੀਂ ਤੁਹਾਡੇ ਨਾਲ ਸ਼ੇਅਰ ਵੀ ਕਰ ਦਾਂਗੇ। ਤਾਂ ਉਹ ਲਿੰਕ ਤੇ ਆਪਾਂ ਕਲਿੱਕ ਕਰਕੇ ਜੀ ਸਿੱਧਾ ਉਹ ਉੱਤੇ ਰਜਿਸਟ੍ਰੇਸ਼ਨ ਲਿੰਕ ਆਪਣਾ ਹੈ, ਉੱਤੇ ਰਜਿਸਟ੍ਰੇਸ਼ਨ ਪੇਜ ਤੇ ਪਹੁੰਚ ਜਾਂਦੇ ਆ ਤੇ ਉਹਦੇ ਉੱਪਰ ਆਪਣਾ ਨਾਮ ਐਂਟਰ ਕਰਨਾ, ਫੋਨ ਐਂਟਰ ਕਰਕੇ, ਵੈਰੀ ਸਿੰਪਲ ਪ੍ਰੋਸੈਸ ਹੈ, 2 ਮਿੰਟ ਦੇ ਵਿੱਚ ਤੁਹਾਡੀ ਰਜਿਸਟ੍ਰੇਸ਼ਨ ਹੋ ਜਾਂਦੀ।
ਮੋਸਟਲੀ ਦੇਖਿਆ ਕਿ ਜਿਹੜਾ ਯੂਥ ਅੱਜ ਕੱਲ੍ਹ ਮੋਬਾਈਲ ਦੇ ਵਿੱਚ ਬਿਜ਼ੀ ਰਹਿੰਦਾ ਹੈਗਾ, ਇਹਨਾਂ ਚੀਜ਼ਾਂ ਵੱਲ ਬਹੁਤ ਘੱਟ ਧਿਆਨ ਜਾਂਦਾ ਹੈਗਾ, ਕਿਉਂਕਿ ਸਵੇਰੇ ਉੱਠਦੇ ਹੀ ਲੇਟ ਨਾਈਟ ਸੌਣਾ ਹੈਗਾ। ਕੁਝ ਕਹਿਣਾ ਚਾਹੋਗੇ ਯੂਥ ਨੂੰ ਸਪੈਸ਼ਲੀ?
ਯੂਥ ਲਈ ਜੀ ਇਸੇ ਲਈ ਇਸ ਤਰ੍ਹਾਂ ਦੇ ਅਸੀਂ ਪ੍ਰੋਗਰਾਮ ਕਰਵਾਉਂਦੇ ਹਾਂ, ਜਿਸ ਤਰ੍ਹਾਂ ਹੁਣ ਅਸੀਂ ਕਰਵਾਇਆ ਜੀ, ਅਵੇਅਰਨੈਸ ਪ੍ਰੋਗਰਾਮ ਕਰਵਾਏ ਨੇ ਪੰਜਾਬੀ ਯੂਨੀਵਰਸਿਟੀ ਕੈਂਪਸ ਦੇ ਵਿੱਚ। ਉਹ ਇਹ ਹੈ ਕਿ ਯੂਥ ਨੂੰ ਇਕੱਠਾ ਕਰਕੇ ਅਸੀਂ ਅਲੱਗ-ਅਲੱਗ ਕਲਾਸਿਸ ਦੇ ਸਾਰੇ ਡਿਪਾਰਟਮੈਂਟਸ ਉਹਨਾਂ ਨੂੰ ਇਸੇ ਬਾਰੇ ਅਵੇਅਰਨੈਸ ਕਰਦੇ ਹਾਂ ਕਿ ਆਪਾਂ ਇਹ ਮੋਬਾਈਲ ਜਿਹੜਾ, ਕਿਉਂਕਿ ਅੱਜ ਕੱਲ੍ਹ ਸਾਰੇ ਇਹਦੇ ਵਿੱਚ ਹੀ ਡਿਪੈਂਡੈਂਟ ਹੋ ਗਏ ਨੇ ਜੀ, ਤਾਂ ਇਸ ਤੋਂ ਬਾਹਰ ਵੀ ਆਪਾਂ ਉਹਨਾਂ ਨੂੰ ਕਿਸ ਤਰ੍ਹਾਂ ਉਹਨਾਂ ਦਾ ਜਿਹੜਾ ਇੰਟਰਸਟ ਹੈ ਜੀ ਇਹਦੇ ਵਿੱਚ ਪੈਦਾ ਕਰ ਸਕੀਏ, ਉਹਦੇ ਰਿਲੇਟਡ ਹੀ ਇਹ ਪ੍ਰੋਗਰਾਮ ਸਾਰੇ ਕਰਵਾਏ ਜਾ ਰਹੇ ਨੇ।
ਕਈ ਯੂਥ ਦੇ ਇਹੋ ਜਿਹੇ ਵੀ ਲੋਕ ਨੇ ਜਿਹੜੇ ਸਰਦਾਰ ਵੱਲਭ ਭਾਈ ਪਟੇਲ ਬਾਰੇ ਜਾਣਕਾਰੀ ਨਹੀਂ ਰੱਖਦੇ ਹੈਗੇ, ਕਿਉਂਕਿ ਨਵੇਂ ਬੱਚੇ ਹੈ, ਫਿਰ ਉਹਨਾਂ ਨੂੰ ਮੋਬਾਈਲ ਤੱਕ ਹੀ ਸੀਮਤ ਹੈ। ਉਹਨਾਂ ਲਈ ਕੁਝ ਮੈਸੇਜ?
ਉਹਨਾਂ ਲਈ ਸਰ ਇਹੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਆਪਣੇ ਜਿਹੜਾ ਇਤਿਹਾਸ ਹੈ ਜੀ ਆਪਣਾ ਇੰਡੀਆ ਦਾ, ਉਹਦੇ ਬਾਰੇ ਪਤਾ ਹੋਵੇ, ਪਤਾ ਲੱਗੇ। ਇਸੇ ਕਰਕੇ ਅਸੀਂ ਇਹ ਪ੍ਰੋਗਰਾਮ ਹੈ ਜਾਂ ਅੱਗੇ ਵੀ ਹੋਰ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਵਾਉਂਦੇ ਹਾਂ, ਕਿਉਂਕਿ ਇਹ ਜਾਣਕਾਰੀ ਬੱਚਿਆਂ ਲਈ ਬਹੁਤ ਜ਼ਰੂਰੀ ਹੈ ਜੀ। ਜੇ ਉਹਨਾਂ ਨੂੰ ਆਪਣਾ ਇਤਿਹਾਸ ਪਤਾ ਹੋਊਗਾ ਤਾਂ ਅੱਗੇ ਉਸੇ ਤਰ੍ਹਾਂ ਹੀ ਉਹ ਆਪਣਾ ਫਿਊਚਰ ਬਣਾ ਸਕਣਗੇ।
ਜਿਵੇਂ ਤੁਸੀਂ ਯੂਨੀਵਰਸਿਟੀ ਦੀ ਗੱਲ ਕੀਤੀ ਹੈਗੀ ਹੈ, ਤੁਸੀਂ ਇਹ ਪ੍ਰੋਗਰਾਮ ਵੀ ਕਰਾ ਰਹੇ ਹੈਗੇ ਹੋ, ਕੋਈ ਹੋਰ ਮਤਲਬ ਰਸਤਾ ਹੈ ਕੋਈ ਬੱਚਿਆਂ ਨੂੰ ਇਸ ਬਾਰੇ ਸੁਨੇਹਾ ਦੇਣ ਦਾ? ਜਿਵੇਂ ਤੁਸੀਂ ਗੱਲ ਕਰ ਰਹੇ ਹੋ ਡਿਜੀਟਲੀ ਆਪਾਂ ਸੁਨੇਹਾ ਲਈ, ਕਿਉਂਕਿ ਤੁਹਾਡੀਆਂ ਜਿਹੜੀਆਂ ਚੀਜ਼ਾਂ ਨੇ ਜਾਂ ਜੋ ਤੁਸੀਂ ਦੇ ਰਹੇ ਹੋ, ਵਿਚਾਰ ਦੇ ਰਹੇ ਹੋ ਜਾਂ ਜੋ ਤੁਸੀਂ ਪ੍ਰੋਵਾਈਡ ਕਰ ਰਹੇ ਹੋ, ਲੋਕਾਂ ਤੱਕ ਜਾਂ ਮਤਲਬ ਜਿਹੜੇ ਯੂਥ ਤੱਕ ਪਹੁੰਚ ਨਹੀਂ ਰਹੀਆਂ ਹੈਗੀਆਂ।
ਇਹ ਤਰੀਕਾ ਜੀ ਇਹੀ ਹੈ ਕਿ ਅਸੀਂ ਆਪਾਂ ਨੂੰ, ਕਿਉਂਕਿ ਅੱਜ ਕੱਲ੍ਹ ਜਿਹੜਾ ਮੋਬਾਈਲਾਂ ਦਾ ਜ਼ਮਾਨਾ ਹੈਗਾ, ਅਗਰ ਆਪਾਂ ਕੋਈ ਵੀ ਇਵੈਂਟ ਅਸੀਂ ਪਲਾਨ ਕਰ ਰਹੇ ਹਾਂ ਜਾਂ ਕੁਛ ਵੀ ਕਰ ਰਹੇ ਹਾਂ, ਤਾਂ ਉਹਦੀ ਵੱਧ ਤੋਂ ਵੱਧ ਇਨਫੋਰਮੇਸ਼ਨ ਬੱਚਿਆਂ ਤੱਕ ਪਹੁੰਚਾਈ ਜਾ ਸਕੇ, ਉਹਦੇ ਲਈ ਅਸੀਂ ਮੀਡੀਆ ਦੇ ਨਾਲ ਰਾਬਤਾ ਕਾਇਮ ਕਰਦੇ ਹਾਂ ਜੀ। ਸਾਡੇ ਆਪਣੇ ਸੋਸ਼ਲ ਮੀਡੀਆ ਪੇਜਿਸ ਬਣੇ ਹੋਏ ਨੇ, ਜਿਸ ਤਰ੍ਹਾਂ ਮਾਈ ਭਾਰਤ ਪੋਰਟਲ ਹੈ ਜੀ, ਉਹ ਇੱਕ ਕੰਬਾਈਨਡ ਪਲੇਟਫਾਰਮ ਕਰਤਾ ਜਿੱਥੇ ਕੋਈ ਵੀ ਬੱਚਾ ਰਜਿਸਟਰ ਕਰ ਸਕਦਾ ਹੈ, ਕਿਸੇ ਵੀ ਇਵੈਂਟ 'ਚ ਉਹਨੇ ਪਾਰਟੀਸਪੇਟ ਕਰਨਾ ਜੇ, ਐਂਡ ਇਵਨ ਤੁਸੀਂ ਕੱਲ੍ਹ ਨੂੰ ਕਿਸੇ ਜੌਬਸ ਲਈ ਅਪਲਾਈ ਕਰਨਾ ਜਾਂ ਤੁਸੀਂ ਕਿਸੇ ਚੀਜ਼ ਰਿਲੇਟਡ ਇਨਫੋਰਮੇਸ਼ਨ ਲੈਣੀ ਹੈ, ਤਾਂ ਉਹ ਤੁਹਾਨੂੰ ਸਿੰਗਲ ਪਲੇਟਫਾਰਮ ਤੇ ਅਵੇਲੇਬਲ ਹੋਏਗੀ ਜੀ ਸਾਰੀ।
ਠੀਕ ਹੈ ਸਰ, thank you.
ਠੀਕ ਹੈ ਜੀ।
ਮੈਂ ਵਿਜੇ ਕੁਮਾਰ ਗਰਗ, ਪ੍ਰੈਜ਼ੀਡੈਂਟ, ਭਾਰਤੀ ਜਨਤਾ ਪਾਰਟੀ ਪਟਿਆਲਾ ਸ਼ਹਿਰੀ।
ਜੋ ਅੱਜ ਇਹ ਅਸੀਂ ਪ੍ਰੋਗਰਾਮ ਸਾਨੂੰ ਮੈਡਮ ਨੇ ਬੁਲਾਇਆ ਸੀ ਉਰੇ, ਸਾਡੀ ਭਾਰਤੀ ਜਨਤਾ ਪਾਰਟੀ ਸੈਂਟਰ ਵੱਲੋਂ ਇਹ ਪ੍ਰੋਗਰਾਮ ਵੱਲਭ ਭਾਈ ਪਟੇਲ ਜੀ ਦੀ ਜਿਹੜੀ ਪੁੰਨਿਆ ਤਿਥੀ ਹੈ 150, ਉਹਦੇ ਉੱਪਰ ਆਇਆ ਇਹ। ਤੇ ਜਿਵੇਂ ਦੱਸਿਆ ਵੀ 14 ਤਰੀਕ ਤੇ 17 ਤਰੀਕ ਨੂੰ ਪਟਿਆਲੇ 'ਚ ਇਹ ਦੋ ਪ੍ਰੋਗਰਾਮ ਹੋਣੇ ਨੇ। ਇਹ ਸਰਕਾਰ ਪੱਧਰ ਤੇ ਵੀ ਹੋਣੇ ਨੇ। ਜਿੱਥੇ ਸਾਨੂੰ ਡਾਕਟਰ ਸਾਹਿਬ ਜਾਂ ਮੈਡਮ ਡਿਊਟੀ ਲਗਾਉਣਗੇ, ਸਾਡੀ ਭਾਰਤੀ ਜਨਤਾ ਪਾਰਟੀ ਪਟਿਆਲਾ ਪੂਰੀ ਤਨੋਂ ਮਨੋਂ ਉਹ ਪ੍ਰੋਗਰਾਮ 'ਚ ਹਿੱਸਾ ਲਏਗੀ। ਸਾਡੇ ਆਲਰੇਡੀ ਜ਼ਿਲ੍ਹੇ ਵੱਲੋਂ ਸਾਡੇ ਕੋਆਰਡੀਨੇਟਰ ਲੱਗੇ ਨੇ ਐਸ ਕੇ ਦੇਵ ਜੀ, ਉਹਨਾਂ ਨਾਲ ਗੁਰਿੰਦਰਪਾਲ ਗੋਨੀ ਕੰਸਲ ਜੀ ਤੇ ਸਾਡੇ ਅਨੁਜ ਖੋਸਲਾ ਜੀ, ਮੇਰੇ ਨਾਲ ਦੋਨੇ ਮੇਰੇ ਸਾਥੀ ਜ਼ਿਲ੍ਹਾ ਪ੍ਰਧਾਨ ਹਰਮੇਸ਼ ਡਕਾਲਾ ਜੀ ਔਰ ਜਸਪਾਲ ਗੰਗਰੋਲੀ ਜੀ। ਅੱਜ ਉਹ ਤਰਨ ਤਾਰਨ ਦੇ ਉਹਨਾਂ ਨੂੰ ਕਿਤੇ ਇਲੈਕਸ਼ਨ ਦੇ ਰਿਗਾਰਡਿੰਗ ਜਾਣਾ ਪਿਆ। ਉਹਨਾਂ ਦੋਨਾਂ ਦੇ ਮਹਾਮੰਤਰੀ ਸਾਡੇ ਨੰਦਾ ਸਾਹਿਬ ਤੇ ਕੁਲਦੀਪ ਜੀ ਉਰੇ ਪਹੁੰਚੇ ਹੋਏ ਨੇ। ਉਹਨਾਂ ਦੀ ਦੋਨਾਂ ਟੀਮ ਉਰੇ ਆਈਆਂ ਹੋਈਆਂ ਨੇ। ਅਸੀਂ 14 ਤਰੀਕ ਤੇ 17 ਤਰੀਕ ਨੂੰ ਦੋਨੇ ਫੰਕਸ਼ਨ ਅਸੀਂ ਮੈਡਮ ਨਾਲ ਮਿਲ ਕੇ ਗੌਰਮੈਂਟ ਦੇ ਪੱਧਰ ਤੇ ਜਿਹੜੇ ਪ੍ਰੋਗਰਾਮ ਹੋ ਰਹੇ ਨੇ, ਅਸੀਂ ਆਪਣੀ ਟੀਮ ਵੱਲੋਂ ਪੂਰੀ ਉੱਥੇ ਹਾਜ਼ਰੀ ਲਗਾਵਾਂਗੇ। ਪਟਿਆਲਾ ਵਾਸੀਆਂ ਨੂੰ ਅਪੀਲ ਕਰਦੇ ਹਾਂ, ਯੂਥ ਨੂੰ ਅਪੀਲ ਕਰਦੇ ਹਾਂ ਵੀ ਜਿਹੜਾ ਵੀ ਇਹ ਵੱਲਭ ਭਾਈ ਜੀ ਦਾ ਪ੍ਰੋਗਰਾਮ ਹੈ, ਉਹਨਾਂ ਦੀ ਜੀਵਨੀ ਦਾ, ਉਹਨਾਂ ਦੇ ਜਨਮ ਦਿਨ ਦਾ, ਉਹਨਾਂ ਨੂੰ ਤੁਸੀਂ ਜ਼ਰੂਰ ਪੜ੍ਹੋ ਤੇ ਸਾਡੇ ਨਾਲ ਜੁਆਇਨ ਕਰੋ।